ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਨੁੱਖ ਗਰਭ ਜੂਨ ਵਿੱਚ ਪੈਂਦਿਆਂ ਹੀ ਮਾਇਆ ਜਾਲ ਵਿੱਚ ਫਸ ਜਾਂਦਾ ਹੈ, ਕਿਉਂਕਿ ਮਾਇਆ ਨਾਮ ਹੀ ਗਰਭ ਜੂਨ ਦਾ ਹੈ। ਭਗਤ ਨਾਮਦੇਵ ਜੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਮਾਇਆ ਨਾਮ ਗਰਭ ਜੋਨ ਕਾ ਤਹ ਤਜ ਦਰਸ਼ਨ ਪਾਵੋ। ਇਸ ਦਿਸਤੇ ਸੰਸਾਰ ਨੂੰ ਹੀ ਈਸ਼ਵਰ ਦੀ ਮਾਇਆ ਕਿਹਾ ਜਾਂਦਾ ਹੈ। ਕੇਵਲ ਪਰਮਾਤਮਾ ਸੱਤ ਹੈ ਅਤੇ ਉਸ ਤੋਂ ਬਿਨਾਂ ਜੋ ਵੀ ਦਿਸਦਾ ਹੈ ਸੰਸਾਰ ਹੈ, ਉਹ ਮਿਥਿਆ ਹੈ, ਝੂਠ ਹੈ, ਮਾਇਆ ਹੈ। ਸਭ ਜਗ ਦੇਖਿਆ ਮਾਇਆ ਛਾਇਆ, ਨਾਨਕ ਗੁਰਮਤਿ ਨਾਮ ਧਿਆਇਆ। ਪ੍ਰਭੂ ਦੀ ਇਹ ਮਾਇਆ ਐਸੀ ਹੈ ਕਿ ਮਨੁੱਖ ਨੂੰ ਜਨਮ ਤੋਂ ਹੀ ਘੇਰ ਲੈਂਦੀ ਹੈ। ਜਨਮ ਤੋਂ ਪਹਿਲੇ ਮਾਂ ਦੇ ਗਰਭ ਵਿੱਚ ਅੰਦਰ ਲਿਵ ਲੱਗੀ ਹੁੰਦੀ ਹੈ, ਪਰ ਸੰਸਾਰ ਤੇ ਆਉਂਦਿਆਂ ਹੀ ਲਿਵ ਟੁੱਟ ਜਾਂਦੀ ਹੈ, ਹਰੀ ਵਿਸਰ ਜਾਂਦਾ ਹੈ ਅਤੇ ਦੂਜਾ ਭਾਉ ਲੱਗ ਜਾਂਦਾ ਹੈ। ਭਾਵ ਮਨੁੱਖ ਦੁੱਖ ਸੁੱਖ ਦੇ ਬੰਧਨਾਂ ਵਿੱਚ ਬੱਝ ਜਾਂਦਾ ਹੈ ਅਤੇ ਇਸ ਦੀ ਪ੍ਰੀਤ ਸੰਸਾਰ ਨਾਲ ਹੋ ਜਾਂਦੀ ਹੈ। ਮਾਤਾ ਪਿਤਾ ਪੁੱਤਰ ਧੀਆਂ ਮੋਹ ਮਾਇਆ ਦੇ ਕਾਰਨ ਬੰਧਨ ਬਣ ਜਾਂਦੇ ਹਨ ਅਤੇ ਇਸ ਦਾ ਗਿਆਨ ਰੂਪੀ ਰਤਨ ਖੁੱਸ ਜਾਂਦਾ ਹੈ। ਮਨੁੱਖ ਅਗਿਆਨਤਾ ਦੇ ਹਨੇਰੇ ਵਿੱਚ ਡੁੱਬ ਜਾਂਦਾ ਹੈ। ਸ਼੍ਰੀ ਕ੍ਰਿਸ਼ਨ ਜੀ ਵੀ ਅਰਜਨ ਨੂੰ ਇਸੇ ਮਾਇਆ ਦੀ ਸੋਝੀ ਬਖਸ਼ਦੇ ਹਨ ਕਿ ਮਾਇਆ ਸਭ ਨੂੰ ਆਪਣੇ ਜਾਲ ਵਿੱਚ ਵਸਾ ਲੈਂਦੀ ਹੈ, ਕੋਈ ਵੀ ਉਸ ਤੋਂ ਨਹੀਂ ਬਚ ਪਾਉਂਦਾ ਅਤੇ ਫਿਰ ਮਨੁੱਖ ਦੁੱਖ ਸੁੱਖ ਦੇ ਘੇਰੇ ਵਿੱਚ ਫਸ ਜਾਂਦਾ ਹੈ ਅਤੇ ਫਿਰ ਮਨੁੱਖ ਦੁੱਖ ਸੁੱਖ ਦੇ ਘੇਰੇ ਵਿੱਚ ਪਿਆ ਰਹਿੰਦਾ ਹੈ। ਕ੍ਰਿਸ਼ਨ ਭਗਵਾਨ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਕ੍ਰਿਸ਼ਨ ਮਹਾਰਾਜ ਅਤੇ ਅਰਜੁਨ ਜਾ ਰਹੇ ਸਨ। ਸਹਿਜ ਸੁਭਾਅ ਹੀ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਅਰਜੁਨ, ਜਿਹੜੀ ਮੇਰੀ ਤਿੰਨ ਗੁਣੀ ਮਾਇਆ ਹੈ, ਰਜੋਗੁਣ, ਤਮੋਗੁਣ ਅਤੇ ਸਤੋਗੁਣ, ਮੈਂ ਇਹਦੇ ਓਲੇ ਰਹਿ ਕੇ ਹੀ ਕੰਮ ਕਰਦਾ ਹਾਂ, ਕਿਉਂਕਿ ਬ੍ਰਹਮ ਭਾਵ ਵਿੱਚ ਬੋਲਦੇ ਸੀ। ਹੇ ਅਰਜਨ, ਇਹ ਸਾਰਾ ਸੰਸਾਰ ਮੇਰੀ ਬਣਾਈ ਹੋਈ ਮਾਇਆ ਨੂੰ ਤਾਂ ਦੇਖਦਾ ਹੈ, ਪਰ ਮੈਨੂੰ ਨਹੀਂ ਦੇਖਦਾ। ਇਹਦੇ ਓਲੇ ਮੈਂ ਛੁਪਿਆ ਹੋਇਆ ਹਾਂ, ਮੈਨੂੰ ਸਾਰੇ ਭੁੱਲੇ ਪਏ ਨੇ। ਅਰਜੁਨ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਭੁੱਲਿਆ ਹੋਇਆ ਨਹੀਂ। ਤਾਂ ਕ੍ਰਿਸ਼ਨ ਜੀ ਕਹਿੰਦੇ ਹਨ, ਅਰਜੁਨ, ਤੂੰ ਵੀ ਭੁੱਲਿਆ ਹੋਇਆ ਹੈ। ਤਾਂ ਅਰਜੁਨ ਨੇ ਕਿਹਾ, ਮੈਂ ਤਾਂ ਆਪ ਨੂੰ ਕਦੇ ਭੁੱਲ ਨਹੀਂ ਸਕਦਾ। ਆਪਣੇ ਆਪ ਨੂੰ ਮੈਂ ਭੁੱਲ ਜਾਵਾਂਗਾ ਪਰ ਤੁਹਾਨੂੰ ਨਹੀਂ। ਤਾਂ ਕ੍ਰਿਸ਼ਨ ਕਹਿਣ ਲੱਗੇ, ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਅਰਜੁਨ ਹਾਂ। ਮਨੁੱਖ ਮਾਂ ਦੇ ਪੇਟ ਚੋਂ ਆਂਦਿਆਂ ਹੀ ਇਸ ਸੰਸਾਰ ਵਿੱਚ ਪ੍ਰੀਤ ਪਾ ਲੈਂਦਾ ਹੈ ਅਤੇ ਉਸ ਪ੍ਰਭੂ ਨੂੰ ਭੁਲਾ ਦਿੰਦਾ ਹੈ। ਅਰਜੁਨ ਕਹਿਣ ਲੱਗਾ, ਨਹੀਂ ਮਹਾਰਾਜ, ਮੈਂ ਤਾਂ ਨਹੀਂ ਭੁੱਲਾਂਗਾ। ਕ੍ਰਿਸ਼ਨ ਬਾਰ-ਬਾਰ ਬਚਨ ਕਰਦੇ ਹਨ ਅਤੇ ਅਰਜੁਨ ਵੀ ਬਾਰ-ਬਾਰ ਹੱਠ ਕਰਦਾ ਹੈ। ਤਾਂ ਕ੍ਰਿਸ਼ਨ ਭਗਵਾਨ ਕਹਿੰਦੇ ਹਨ, ਚੰਗਾ, ਜਾਂ ਫਿਰ ਕੁਝ ਪਾਣੀ ਲੈ ਕੇ ਆ, ਅਸੀਂ ਦਾਤਨ ਕਰਨੀ ਹੈ। ਗੜਵਾ ਲੈ ਕੇ ਅਰਜੁਨ ਪਾਣੀ ਲੈਣ ਚਲਿਆ ਗਿਆ।
ਜਿਵੇਂ ਹੀ ਅਰਜੁਨ ਨੇ ਸਰੋਵਰ ਦੇ ਕੰਢੇ ਤੇ ਗੜਵਾ ਰੱਖਿਆ ਤਾਂ ਕ੍ਰਿਸ਼ਨ ਜੀ ਨੇ ਉਸ ਦੇ ਉੱਤੇ ਮਾਇਆ ਪਾ ਦਿੱਤੀ। ਸਮਾਂ ਹੀ ਬਦਲ ਗਿਆ, ਨਾ ਉੱਥੇ ਕ੍ਰਿਸ਼ਨ ਮਹਾਰਾਜ ਨਾ ਕੁਝ ਹੋਰ। ਕੀ ਦੇਖਦਾ ਹੈ, ਸਾਹਮਣੇ ਸ਼ੇਰ ਆਉਂਦਾ ਪਿਆ ਹੈ। ਨੱਠ ਕੇ ਦਰਖਤ ਤੇ ਚੜ ਗਿਆ, ਸ਼ੇਰ ਵੀ ਉੱਥੇ ਹੀ ਖੜਾ ਹੋ ਗਿਆ। ਹੁਣ ਦੂਸਰਾ ਜਾਨਵਰ ਆਉਂਦਾ ਹੈ। ਜਦੋਂ ਸੱਪ ਚੜਨ ਲੱਗਾ, ਟਾਹਣੇ ਟਾਹਣੇ ਤੇ ਫਿਰਦਾ ਪਿਆ ਹੈ ਅਤੇ ਅਰਜੁਨ ਜਿੱਧਰ ਜਾ ਰਿਹਾ ਹੈ ਸੱਪ ਪਿੱਛੇ ਪਿੱਛੇ ਆਉਂਦਾ ਹੈ। ਅਰਜੁਨ ਸਾਰੀ ਰਾਤ ਹਾਕਾਂ ਮਾਰਦਾ ਹੈ, ਹੇ ਭਗਵਾਨ ਤੁਸੀਂ ਕਿੱਥੇ ਚਲੇ ਗਏ? ਰਾਤ ਲੰਘ ਗਿਆ, ਦਿਨ ਲੰਘ ਗਿਆ। ਇਸ ਤਰ੍ਹਾਂ ਕਰਦੇ ਕਰਦੇ 3 ਰਾਤਾਂ 3 ਦਿਨ ਲੰਘ ਗਏ। ਅਰਜੁਨ ਨੂੰ ਵਿਸ਼ਵਾਸ ਹੋ ਗਿਆ ਕਿ ਕ੍ਰਿਸ਼ਨ ਭਗਵਾਨ ਚਲੇ ਗਏ, ਮੈਂ ਇੱਥੇ ਇਕੱਲਾ ਹੀ ਫਸ ਗਿਆ। ਚੌਥੇ ਦਿਨ ਜੰਗਲ ਵਿੱਚੋਂ ਬਾਹਰ ਨਿਕਲਿਆ, ਰੋਂਦਾ ਜਾਂਦਾ ਹੈ, ਹੇ ਭਗਵਾਨ ਤੁਸੀਂ ਕਿੱਥੇ ਹੋ? ਕੋਈ ਬੰਦਾ ਮਿਲਿਆ, ਕਹਿਣ ਲੱਗਿਆ, ਪਰਦੇਸੀ ਤੂੰ ਕਿਉਂ ਰੋਂਦਾ ਹੈ? ਤਾਂ ਅਰਜੁਨ ਕਹਿਣ ਲੱਗਾ, ਮੈਂ ਪਰਦੇਸੀ ਨਹੀਂ, ਮੈਂ ਅਰਜੁਨ ਹਾਂ। ਤਾਂ ਉਹ ਇਨਸਾਨ ਕਹਿਣ ਲੱਗਾ, ਕਿਹੜਾ ਅਰਜੁਨ? ਅਰਜੁਨ ਕਹਿਣ ਲੱਗਾ, ਮੈਂ ਮਹਾਭਾਰਤ ਵਾਲਾ ਅਰਜੁਨ ਹਾਂ। ਉਹ ਮਨੁੱਖ ਕਹਿਣ ਲੱਗਾ, ਮਹਾਭਾਰਤ ਵਾਲਾ ਅਰਜੁਨ, ਉਸ ਨੂੰ ਤਾਂ 300 ਸਾਲ ਹੋ ਗਏ। ਉਹ ਅਰਜੁਨ ਤਾਂ ਬਰਫਾਂ ਦੇ ਵਿੱਚ ਗਲ ਗਿਆ ਸੀ, ਪੰਜੇ ਭਰਾ ਗਲ ਗਏ ਸਨ, ਭਜਨ ਕਰਨ ਗਏ ਸਨ ਅਤੇ ਉੱਥੇ ਹੀ ਫਸ ਗਏ। ਉਹਨਾਂ ਦੀ ਉਗ ਸੁਗ ਮੁੜ ਕੇ ਬਾਹਰ ਨਹੀਂ ਨਿਕਲੀ। ਜੋ ਕ੍ਰਿਸ਼ਨ ਭਗਵਾਨ ਸੀ ਉਹ ਵੀ ਸਰੀਰ ਨੂੰ ਛੱਡ ਕੇ ਆਪਣੇ ਨਿੱਜ ਧਾਮ ਨੂੰ ਚਲੇ ਗਏ। ਜੇ ਤੈਨੂੰ ਮੇਰੇ ਤੇ ਇਤਬਾਰ ਨਹੀਂ ਤਾਂ ਆ ਜਾ, ਮੈਂ ਤੈਨੂੰ ਕਥਾ ਸੁਣਾ ਦਿੰਦਾ ਹਾਂ। ਉਹ ਉਸ ਨੂੰ ਆਪਣੇ ਨਾਲ ਧਰਮਸ਼ਾਲਾ ਲੈ ਗਏ ਅਤੇ ਅਰਜੁਨ ਨੇ ਮਹਾਭਾਰਤ ਦੀ ਸਾਰੀ ਕਥਾ ਸੁਣੀ। ਉਸ ਤੋਂ ਬਾਅਦ ਉਸਨੇ ਰਾਜਾ ਪ੍ਰੀਸ਼ਤ, ਰਾਜੇ ਜਨਮੇਜੇ ਦੀ ਕਥਾ ਸੁਣੀ ਅਤੇ ਉਹ ਮਨੁੱਖ ਕਹਿਣ ਲੱਗਾ, ਦੇਖ ਤੈਨੂੰ ਹੁਣ ਪਤਾ ਲੱਗ ਗਿਆ ਕਿ ਅਰਜੁਨ ਨੂੰ ਤਾਂ 300 ਸਾਲ ਹੋ ਗਏ ਹਨ, ਤੂੰ ਕਿਵੇਂ ਕਹਿੰਦਾ ਹੈ ਕਿ ਮੈਂ ਅਰਜੁਨ ਹਾਂ? ਤੂੰ ਪਾਗਲ ਹੈ। ਇੱਥੋਂ ਦੇ ਜੇਕਰ ਰਾਜੇ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਸਜ਼ਾ ਦੇਵੇਗਾ। ਤੂੰ ਪਰਦੇਸੀ ਹੈ ਅਤੇ ਜੀਣ ਵਾਸਤੇ ਆਸਰਾ ਚਾਹੀਦਾ ਹੈ, ਇਸ ਲਈ ਮੈਂ ਤੈਨੂੰ ਰਾਜੇ ਨੂੰ ਮਿਲਾ ਦਿੰਦਾ ਹਾਂ। ਇਹ ਕਹਿ ਉਹ ਮਨੁੱਖ ਰਾਜੇ ਕੋਲ ਲੈ ਗਿਆ। ਰਾਜੇ ਨੇ ਦੇਖਿਆ ਕਿ ਇੱਕ ਤਕੜਾ ਨੌਜਵਾਨ ਹੈ। ਰਾਜੇ ਨੇ ਉਸ ਨੂੰ ਉਸ ਦਾ ਨਾਮ ਪੁੱਛਿਆ ਤਾਂ ਕਹਿਣ ਲੱਗਾ, ਮੈਂ ਪਰਦੇਸੀ ਹਾਂ, ਮੇਰਾ ਨਾਮ ਪਰਦੇਸੀ ਹੈ। ਰਾਜੇ ਨੇ ਉਸ ਨੂੰ ਮਹਿਲ ਦੇ ਅੰਦਰ ਰੱਖ ਲਿਆ। ਰਾਜ ਮਹਿਲ ਵਿੱਚ ਰਹਿੰਦਿਆਂ ਹੋਇਆਂ ਹੌਲੀ-ਹੌਲੀ ਉਸਨੇ ਆਪਣੀ ਕਾਬਲੀਅਤ ਅਨੁਸਾਰ ਰਾਜੇ ਦਾ ਦਿਲ ਜਿੱਤ ਲਿਆ ਕਿ ਰਾਜੇ ਨੇ ਆਪਣੇ ਲੜਕੀ ਦੀ ਉਸ ਨਾਲ ਸ਼ਾਦੀ ਕਰ ਦਿੱਤੀ। ਹੁਣ ਭੋਗਾਂ ਵਿੱਚ ਪਿਆ ਮਸਤ ਹੋ ਗਿਆ, ਨਾ ਕੋਈ ਕਿਰਿਆ ਕਰਮ, ਨਾ ਕੋਈ ਪੂਜਾ ਪਾਠ। ਜੇ ਕੋਈ ਆ ਕੇ ਭਜਨ ਦੀ ਗੱਲ ਵੀ ਕਰਦਾ ਹੈ, ਰੱਬ ਦੀ ਗੱਲ ਕਰਦਾ ਹੈ, ਤਾਂ ਉਹਦੇ ਗਲ ਪੈ ਜਾਂਦਾ ਸੀ। ਜੇ ਕੋਈ ਕ੍ਰਿਸ਼ਨ ਦੀ ਗੱਲ ਕਰ ਦੇਵੇ ਤਾਂ ਗਾਲਾਂ ਕੱਢਣ ਲੱਗ ਜਾਂਦਾ ਸੀ। ਇਸ ਦੇ ਬਾਲ ਬੱਚੇ ਵੀ ਹੋ ਗਏ ਅਤੇ ਉਹ ਸਮਾਂ ਵੀ ਆਇਆ ਜਦੋਂ ਇਸ ਦੀ ਘਰਵਾਲੀ ਹੀ ਗੁਜ਼ਰ ਗਈ। ਇੰਨਾ ਮੋਹ ਮਾਇਆ ਦੇ ਜਾਲ ਵਿੱਚ ਫਸ ਗਿਆ ਕਿ ਕਹਿਣ ਲੱਗਾ, ਮੈਂ ਵੀ ਜਿੰਦਾ ਨਹੀਂ ਰਹਿਣਾ, ਮੈਂ ਵੀ ਤੇਰੇ ਨਾਲ ਹੀ ਜਲ ਜਾਣਾ ਹੈ। ਜਦੋਂ ਉਸ ਦੀ ਇਸਤਰੀ ਨੂੰ ਸ਼ਮਸ਼ਾਨ ਘਾਟ ਲਿਆਇਆ ਗਿਆ ਅਤੇ ਜਦੋਂ ਉਸ ਨੂੰ ਅੱਗ ਦੇਣ ਲੱਗੇ ਤਾਂ ਇਹ ਵੀ ਨਾਲ ਹੀ ਬੈਠ ਗਿਆ ਕਿ ਮੈਨੂੰ ਵੀ ਇਸ ਦੇ ਨਾਲ ਹੀ ਸਤੀ ਕਰ ਦਿਓ। ਇੰਨੇ ਨੂੰ ਕ੍ਰਿਸ਼ਨ ਮਹਾਰਾਜ ਨੇ ਉਦੋਂ ਨੂੰ ਭੇਜ ਦਿੱਤਾ ਕਿ ਜਾ ਇਸ ਦੇ ਨਾਲ ਜਾ ਕੇ ਕੋਈ ਗਿਆਨ ਦੀ ਗੱਲ ਕਰ। ਉਦੋਂ ਜਾ ਕੇ ਕਹਿਣ ਲੱਗਿਆ, ਹੇ ਅਰਜੁਨ, ਇਹ ਤੈਨੂੰ ਕੀ ਹੋ ਗਿਆ ਹੈ? ਤਾਂ ਕਹਿਣ ਲੱਗਾ, ਕਿਹੜਾ ਅਰਜੁਨ? ਅਰਜੁਨ ਨੂੰ ਤਾਂ ਮਰੇ ਹੋਏ 300 ਸਾਲ ਹੋ ਗਏ। ਉਦੋਂ ਨੇ ਕਿਹਾ, ਮੈਨੂੰ ਭਗਵਾਨ ਨੇ ਭੇਜਿਆ ਹੈ, ਅਰਜੁਨ ਕਹਿਣ ਲੱਗਾ, ਕਿਹੜਾ ਭਗਵਾਨ? ਇੰਨਾ ਜ਼ਿਆਦਾ ਕ੍ਰਿਸ਼ਨ ਭਗਵਾਨ ਦੇ ਖਿਲਾਫ ਸੀ। ਕਹਿਣ ਲੱਗਾ, ਮੇਰੇ ਕੋਲ ਉਸ ਦੀ ਕੋਈ ਗੱਲ ਨਹੀਂ ਕਰ ਸਕਦਾ, ਤੂੰ ਵੀ ਕੋਈ ਗੱਲ ਨਾ ਕਰ। ਅਖੀਰ ਕ੍ਰਿਸ਼ਨ ਮਹਾਰਾਜ ਆਏ ਅਤੇ ਕਹਿਣ ਲੱਗੇ, ਅਰਜੁਨ, ਤੂੰ ਤਾਂ ਹੁਣੇ ਹੀ ਭੁੱਲ ਗਿਆ। ਹੁਣੇ ਹੀ ਤਾਂ ਮੈਨੂੰ ਤੂੰ ਕਹਿ ਕੇ ਹਟਿਆ ਹੈ ਕਿ ਮਾਇਆ ਵਿੱਚ ਮੈਂ ਨਹੀਂ ਫਸ ਸਕਦਾ, ਮੈਂ ਆਪ ਜੀ ਨੂੰ ਨਹੀਂ ਭੁੱਲ ਸਕਦਾ। ਅਰਜੁਨ ਕਹਿਣ ਲੱਗਾ, ਤੂੰ ਕੌਣ ਹੈ? ਤਾਂ ਕ੍ਰਿਸ਼ਨ ਜੀ ਨੇ ਕਿਹਾ, ਮੈਂ ਕ੍ਰਿਸ਼ਨ ਹਾਂ। ਤਾਂ ਅਰਜੁਨ ਨੇ ਕਿਹਾ, ਤੂੰ ਕਿਸੇ ਪਾਗਲ ਖਾਨੇ ਤੋਂ ਨੱਠ ਕੇ ਤਾਂ ਨਹੀਂ ਆਇਆ? ਕ੍ਰਿਸ਼ਨ ਜੀ ਨੂੰ ਗਏ ਹੋਏ ਤਾਂ 300 ਸਾਲ ਹੋ ਗਏ। ਅਖੀਰ ਕ੍ਰਿਸ਼ਨ ਭਗਵਾਨ ਨੇ ਹਲਕਾ ਜਿਹਾ ਮੂੰਹ ਤੇ ਤਮਾਸ਼ਾ ਜਿਹਾ ਮਾਰਿਆ ਅਤੇ ਉਸ ਦੀ ਮਾਇਆ ਲਾਹ ਦਿੱਤੀ। ਮਾਇਆ ਲੱਥੀ ਹੀ ਸੀ ਕਿ ਹੁਣ ਰੋਈ ਜਾਂਦਾ ਹੈ ਕਿ ਮੇਰੀ ਔਰਤ ਕਿੱਥੇ ਗਈ, ਕਿੱਥੇ ਗਈ ਉਹ ਚਿਖਾ, ਮੈਂ ਤਾਂ ਉਹਦੇ ਨਾਲ ਜਲਣਾ ਹੈ। ਕ੍ਰਿਸ਼ਨ ਭਗਵਾਨ ਕਹਿਣ ਲੱਗੇ, ਅਰਜੁਨ, ਤੂੰ ਹੋਸ਼ ਵਿੱਚ ਆ ਜਾ, ਕਿੱਥੇ ਹੈ ਉਹ ਸਮਾਂ ਜਿਹੜਾ ਤੂੰ ਦੇਖਿਆ ਸੀ? ਨਾ ਰਾਜ ਹੈ, ਨਾ ਕੋਈ ਦਰਬਾਰ ਹੈ। ਇਹ ਤਾਂ ਮੈਂ ਤੈਨੂੰ ਇੱਕ ਸਮਾਂ 300 ਸਾਲ ਅੱਗੇ ਕਰਕੇ ਵਿਖਾਇਆ ਸੀ। ਤੂੰ ਉਸ ਮਾਇਆ ਵਿੱਚ ਸੱਚਮੁੱਚ ਹੀ ਮੈਨੂੰ ਭੁੱਲ ਗਿਆ। ਜੇ ਤੂੰ ਉਸ ਸਮੇਂ ਜਨਮ ਲੈਂਦਾ ਤਾਂ ਤੂੰ ਮੈਨੂੰ ਇਸੇ ਤਰ੍ਹਾਂ ਨਾਲ ਭੁੱਲ ਜਾਣਾ ਸੀ। ਮੈਂ ਤਾਂ ਤੇਰਾ ਸਮਾਂ ਲੰਘਾਇਆ ਹੈ, ਤੈਨੂੰ ਦਿਖਾ ਦਿੱਤਾ ਹੈ ਕਿ ਇਸ ਤਰ੍ਹਾਂ ਇਨਸਾਨ ਭੁੱਲ ਜਾਂਦਾ ਹੈ। ਅਰਜੁਨ ਕ੍ਰਿਸ਼ਨ ਜੀ ਦੇ ਚਰਨਾਂ ਵਿੱਚ ਢਹਿ ਪਿਆ ਅਤੇ ਆਪਣੀ ਭੁੱਲ ਦੀ ਮਾਫੀ ਮੰਗੀ। ਕ੍ਰਿਸ਼ਨ ਜੀ ਨੇ ਉਸ ਨੂੰ ਗਲ ਨਾਲ ਲਗਾਇਆ। ਇਸ ਸੰਸਾਰ ਨੂੰ ਭੌਜਲ ਵੀ ਕਿਹਾ ਗਿਆ ਹੈ। ਇਸ ਨੂੰ ਪਾਰ ਕਰਨਾ ਮਨੁੱਖ ਦੇ ਵੱਸ ਵਿੱਚ ਨਹੀਂ। ਮਨੁੱਖ ਭਰਮ ਵਿੱਚ ਆਉਂਦਾ ਹੈ ਅਤੇ ਭਰਮ ਵਿੱਚ ਹੀ ਚਲਾ ਜਾਂਦਾ ਹੈ। ਇਸ ਮੋਹ ਅਤੇ ਮਮਤਾ ਦੇ ਮਾਇਆ ਜਾਲ ਵਿੱਚੋਂ ਕਦੀ ਬਾਹਰ ਨਹੀਂ ਨਿਕਲ ਪਾਉਂਦਾ। ਇਸ ਸੰਸਾਰ ਨੂੰ ਮਾਇਆ ਦਾ ਬੜਾ ਡੂੰਘਾ ਸਮੁੰਦਰ ਕਿਹਾ ਗਿਆ ਹੈ, ਜਿਸ ਨੂੰ ਪਾਰ ਕਰਨਾ ਬੜਾ ਹੀ ਔਖਾ ਹੈ। ਪਰ ਗੁਰਬਾਣੀ ਇਸ ਨੂੰ ਪਾਰ ਕਰਨ ਦੀ ਜੁਗਤੀ ਵੀ ਦੱਸਦੀ ਹੈ। ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। RAM ਨਾਮ ਕਰ ਬੋਹਥਾ ਜੀਉ, ਸ਼ਬਦ ਖੇਵਟ ਵਿੱਚ ਪਾਏ। RAM ਨਾਮ ਦਾ ਜਹਾਜ਼ ਬਣਾ ਕੇ ਸ਼ਬਦ ਦੇ ਚੱਪੂ ਨਾਲ ਇਸ ਡੂੰਘੇ ਮਾਇਆ ਰੂਪੀ ਸਮੁੰਦਰ ਨੂੰ ਤਰਿਆ ਜਾ ਸਕਦਾ ਹੈ। ਮਾਇਆ ਦੇ ਪ੍ਰਭਾਵ ਕਾਰਨ ਜੋ ਗਿਆਨ ਰੂਪੀ ਰਤਨ ਖੁੱਸ ਜਾਂਦਾ ਹੈ, ਗੁਰੂ ਸ਼ਬਦ ਉਹ ਗਿਆਨ ਦਿੰਦਾ ਹੈ ਜਿਸ ਨਾਲ ਘੁੰਮਣ ਘੇਰ ਵਿੱਚੋਂ ਨਿਕਲਿਆ ਜਾਂਦਾ ਹੈ। ਤ੍ਰੈਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਐ ਰੇ। ਘੁੰਮਣ ਘੇਰ ਅਗਾਹ ਗਾਖਰੀ, ਗੁਰ ਸਬਦੀ ਪਾਰ ਉਤਰੀਐ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।